ਲਓ ਬਾਬਿਓ, ਕਬੂਤਰੀ ਮਗਰ ਹੀ ਆ ਗਈ ਸਾਡੇ। ਆਹ ਦੇ। ਦੂਜਾ ਲਾ ਕੇ ਆਏ।
ਚਲੋ ਠੀਕ ਹੈ ਜੀ।
ਜੇ ਇਹਨਾਂ ਨੂੰ ਕੱਢਿਆ ਨਾ ਬਾਬਿਓ ਤੇ ਆਹ ਕੰਮ ਹੋਣਾ, ਆਂਡੇ ਤੇ ਆਂਡਾ। ਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਵੀਡੀਓ ਕਰਦੇ ਆਂ ਸ਼ੁਰੂ। ਆ ਕਬੂਤਰੀ ਮੈਂ ਲੱਗਾ ਸੀ ਫੜਨ ਤੇ ਬਾਹਰ ਨਿਕਲ ਗਈ। ਇਹ ਕਬੂਤਰੀਆਂ ਨੇ ਕੱਲ੍ਹ ਖਰਾਬ ਕੀਤਾ ਸੀ, ਇਸ ਕਰਕੇ ਇਹਨਾਂ ਨੂੰ ਸਵੇਰ ਦੇ ਮੌਸਮ ਦੇ ਵਿੱਚ ਠੰਡੇ ਠੰਡੇ ਇਹਨਾਂ ਤਿੰਨਾਂ ਨੂੰ ਕੱਢਦੇ ਆ, ਜਿਹੜੀ ਛਤਰੀ ਚੜ੍ਹ ਜਾਣਗੀਆਂ। ਛਤਰੀਆਂ ਦੂਜੀ ਵੀ ਲਾ ਦਿੰਦੇ ਆ ਤੇ ਇਹ ਵੀ, ਹਨਾ। ਹੁਣ ਇਹਨੂੰ ਫੜੀਏ ਪਹਿਲਾਂ ਤਾਂ, ਫੜਨਾ ਕਿੱਦਾਂ? ਬੈਠੀ ਬਹੁਤ ਉੱਤੇ ਚੜ੍ਹ ਕੇ ਆ ਇਹ। ਇਧਰ ਆ ਨੀ, ਚੱਲ ਖੁੱਡੇ 'ਚ। ਓਏ ਲੈ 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 ਲੈ, ਕੀ ਕਰਦੀ ਯਾਰ ਇਹ? ਇੱਕ ਹੁਣ ਬਾਬੇ ਨੂੰ ਡੱਕ ਲਵਾਂ, ਫੇਰ ਕਰਦੇ ਆ ਗੱਲਬਾਤ। ਤਿੰਨ ਕਬੂਤਰੀਆਂ ਨੇ ਖਰਾਬ ਕੀਤਾ ਸੀ, ਉਹ ਤਾਂ ਕੱਢਤੀਆਂ। ਇੱਕ ਸਫੇਦੇ ਵਾਲੀ ਸਫੇਦੇ ਤੇ ਚੱਲ ਗਈ, ਬਾਕੀ ਦੋ ਬਹਿ ਗਈਆਂ ਢਾਂਗੀ ਤੇ। ਤੇ ਇੱਕ ਨੇ ਖਰਾਬ ਕੀਤਾ ਹੁਣ, ਉਹ ਵੀ ਆਜੂ, ਚਲੋ, ਨਹੀਂ ਤਾਂ ਫਿਰ ਰੋਕ ਲਾਂਗੇ ਉਹਨੂੰ, ਹੋਰ ਕੀ ਆ, ਹਨਾ। ਤੇ ਬਾਕੀ ਆਹ ਵਾਲੀਆਂ ਆਪਣੀਆਂ ਸਿੱਧੀਆਂ ਕਬੂਤਰੀਆਂ, ਇਹਨਾਂ ਨੂੰ ਵੀ ਕੱਢਦੇ ਆ ਹੁਣ। ਆਜੋ ਫਿਰ ਇਹਨਾਂ ਨੂੰ ਕੱਢੀਏ। ਤੇ ਜੇ ਇਹਨਾਂ ਨੂੰ ਕੱਢਿਆ ਨਾ ਬਾਬਿਓ ਤੇ ਆਹ ਕੰਮ ਹੋਣਾ, ਆਂਡੇ ਤੇ ਆਂਡਾ, ਆਂਡੇ ਤੇ ਆਂਡਾ, ਤੇ ਕਲੀਆਂ ਸਿੱਟਣਗੀਆਂ। ਇਹਨਾਂ ਨੂੰ ਉਡਾਈਏ। ਆਹ ਆਪਣੀ ਵਾਸ਼ਿੰਗ ਮਸ਼ੀਨ ਜਿੱਤੀ ਵਾਲੀ ਤੇ ਫਰਿੱਜ ਵਾਲਾ Kabutar. ਆਹ ਲਓ ਜੀ, ਆ ਗਿਆ ਵੀ। ਕਿੱਧਰ ਗਈ ਉਹ? ਤੇਰਾ ਭਲਾ ਹੋ ਜੇ, ਬਾਹਲੀ ਤਿੱਖੀ ਆ ਬਾਬਿਓ, ਕੋੜੇ ਹੀ ਦਿਖਾਉਂਦੀ ਬਾਹਲੀ। ਇਹ ਰੱਬ ਵੱਲੋਂ ਹੀ ਜੋੜਾ ਲੱਗਾ, ਮਤਲਬ ਆਪੇ ਹੀ। ਲਾਣ ਲੂਣ ਦੀ ਕੋਈ ਸਜ਼ਾ ਸੁਜ਼ਾ ਹੈ ਨਹੀਂ ਵੀ ਕੋਈ ਇੱਦਾਂ ਦੀ ਦਿਮਾਗ 'ਚ ਹੁੰਦੀ ਨਾ ਬੰਦੇ ਦੀ ਸੋਝੀ ਕਿ ਲਾਉਣਾ ਯਾਰ, ਇੱਦਾਂ ਦੀ ਕੋਈ ਸੋਝੀ ਹੈ ਨਹੀਂ ਵੀ ਆਪਾਂ ਇਹ ਜੋੜਾ ਲਾਉਣਾ ਆ। ਇਹ ਆਪੇ ਹੀ ਜੋੜਾ ਲੱਗਾ ਬਾਬੇ ਵੱਲੋਂ ਤੇ ਬਣੇ ਬਹੁਤ ਘੈਂਟ ਆ। ਲਾਇਆ ਕਿਸੇ ਨਾਲ ਸੀ, ਲੱਗ ਗਈ ਕਿਸੇ ਨਾਲ ਜਾ ਕੇ ਕਬੂਤਰੀ। ਲਓ ਵੀ ਬਾਬੇ, ਸਾਰੀਆਂ ਕੱਢਤੀਆਂ ਆਪਾਂ ਪੰਜੇ ਸੱਤੇ ਜਿੰਨੀਆਂ ਵੀ ਆ। ਇੱਕ ਆਹ ਉੜਦੀ, ਇੱਕ ਆਹ ਉੜਦੀ ਆ, ਤੇ ਦੋ ਆਹ ਉੜਦੀਆਂ, ਇੱਕ ਉਹ ਉੜਦੀ, ਇੱਕ ਉਹ ਉੱਤੇ ਖੜ੍ਹ ਗਈ ਜਾ ਕੇ ਆਪਣੀ। ਉਹ ਬਹਿੰਦੀਆਂ ਤੇ ਬੱਬੂ ਕਰਦੇ ਆ ਦਰਸ਼ਨ ਮੇਲੇ। ਇਹ ਡਾਲੀਏ ਘੜੀ ਫੇਰ ਤੇ ਡੰਡਾ। ਤੇ ਆਹ ਕੀ ਕਰਦੀ ਆ, ਆ ਦੇ, ਆ ਦੇ, ਆ ਦੇ, ਆ ਦੇ, ਆ ਦੇ, ਆ ਦੇ। ਇਹ ਕੱਲ੍ਹ ਵੀ ਇੱਦਾਂ ਹੀ ਕਰਦੀ ਸੀ, ਮੇਰੇ ਦਿਮਾਗ ਚੋਂ ਨਿਕਲ ਗਿਆ, ਮੈਂ ਫੇਰ ਛੱਡਤੀ ਅੱਜ ਇੱਦਾਂ ਹੀ। ਇਹਨੂੰ ਬਹਿਣ ਦਿਓ ਯਾਰ ਉੱਤੇ ਅੱਜ। ਹੋਰ ਕਿੱਦਾਂ ਬਾਬਿਓ, ਕੀ ਹਾਲ ਚਾਲ?
ਵਧੀਆ ਜੀ।
ਲਓ ਵੀ ਆਹ ਮੁੰਡੇ ਆਏ ਆਪਣੇ ਤੋਂ ਬਟਾਲੇ ਤੋਂ, ਬਟਾਲੇ ਤੋਂ ਹੀ ਆਏ ਨਾ?
ਹਾਂਜੀ।
ਤੇ ਕਿੱਦਾਂ?
ਬਹੁਤ ਵਧੀਆ ਜੀ।
ਹੈਂ, ਜੋ ਲੈਣਾ ਸੀ ਮਿਲ ਗਿਆ?
ਹਾਂਜੀ।
ਠੀਕ ਹੈ।
ਖੁਸ਼ੀ ਹੈ ਤੁਹਾਨੂੰ ਮਿਲ ਕੇ।
ਨਹੀਂ ਨਹੀਂ, ਖੁਸ਼ੀ ਬਾਬਾ, ਬਾਬੇ ਨੂੰ ਮਿਲਿਆ ਕਰੋ ਜ਼ਿਆਦਾ। ਅਸੀਂ ਤਾਂ ਬੰਦੇ ਆ, ਬੰਦੇ ਨੂੰ ਕੀ ਹੈ ਨਾ।
ਨਹੀਂ, ਨਹੀਂ, ਬਹੁਤ ਚੰਗੇ ਜੀ।
ਬਾਕੀ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਆਓ, ਜਿੱਦਾਂ ਮਰਜ਼ੀ, ਹੈ ਨਾ।
ਠੀਕ ਹੈ।
ਕੋਈ ਕਮੀ ਪੇਸ਼ੀ ਹੈ?
ਕੋਈ ਨਹੀਂ।
ਹੁਣ ਪ੍ਰਸ਼ਾਦਾ ਪਾਣੀ ਆਵੇ।
ਮਿਹਰਬਾਨੀ।
ਹੈਂ?
ਚੱਲੀਏ ਹੁਣ, ਟਾਈਮ ਹੋ ਗਿਆ।
ਚਾਹ ਪਾਣੀ ਕਿੱਦਾਂ, ਪਿਲਾ ਤਾ ਕਿ ਨਹੀਂ?
ਹਾਂਜੀ, ਬਹੁਤ ਸੇਵਾ ਕੀਤੀ ਜੀ।
ਤੇ ਚਲੋ ਠੀਕ ਹੈ ਫਿਰ, ਹੈਂ?
ਹਾਂਜੀ, ਓਕੇ।
ਪਹੁੰਚੋ ਟਾਈਮ ਨਾਲ ਤੁਸੀਂ ਵੀ, ਸਲੈਂਸਰ ਫਿਰ ਦੂਜਾ ਲਾ ਕੇ ਆਏ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਰ।
ਲਓ ਬਾਬਿਓ, ਕਬੂਤਰੀ ਮਗਰ ਹੀ ਆ ਗਈ ਸਾਡੇ। ਆਹ ਦੇ ਕਾਰੀਗਰ ਚਿੜੀ ਮਾਰ, ਸ਼ੀਲੇ ਚਿੜੀ ਮਾਰੀ। ਉਹ ਕਬੂਤਰੀ ਜਿਹੜੀ ਛੱਡੀ ਸ਼ੀਲੇ ਦੇ ਘਰੇ ਆ ਗਈ ਵਾਪਸ, ਇੱਥੇ ਉੜ ਕੇ ਗਈ ਆ। ਪਾਣੀ ਪਾ, ਪਾਣੀ, ਦੇਖੀਂ ਆਊਗੀ, ਥੱਲੇ ਹੀ ਆਊਗੀ।
ਚਿੜੀ ਮਾਰੀ ਕਾਮਯਾਬ, ਸ਼ੀਲੇ ਨੇ ਥੱਲੇ ਹੀ ਲਾ ਲਈ ਵਿਹੜੇ 'ਚ ਹੈ, ਪਛਾਣਦੀ ਆ ਉਧਰੋਂ ਮਿਲਣ ਲਾਈ ਇਹਨੂੰ।
ਆਇਆ ਥੱਲੇ ਆਇਆ। ਮੈਂ ਤੂੰ ਉੱਥੇ ਰਹਿ ਪੁੱਤ ਅੰਦਰ, ਇੱਕ ਮਿੰਟ ਰੁਕ ਲਾ। ਆ ਕਬੂਤਰੀ ਆਉਣ ਲੱਗੀ ਆ, ਫੇਰ ਫੜ ਕੇ ਬਣਾਉਣਾ ਤੈਨੂੰ ਮੈਂ। ਆਇਆ ਆਇਆ ਆ ਆ ਆ ਆ ਆਇਆ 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 ਆ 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 ਆ।
ਪਾਣੀ ਸੀ, ਪਾਣੀ ਪਾ।
ਤੇਰੀ ਭੈਣ ਨੂੰ ਉੱਥੇ ਡੰਡਾ ਸੀ ਉੱਤੇ ਇੱਕ ਵਾਰ ਤਰ੍ਹਾਂ ਅਰੇ ਕੀ ਕਰਦੀ ਇੱਧਰ ਨੂੰ?
ਚਿੜੀ ਮਾਰ, ਚਿੜੀ ਮਾਰੀ ਕੀਤੀ ਆਪਣੀ ਹੀ ਕਬੂਤਰੀ ਆ
ਚਿੜੀ ਮਾਰ ਨਹੀਂ ਮਾਮਾ, ਆਪਣੀ ਕਬੂਤਰੀ ਉਧਰੋਂ ਆ ਗਈ ਸੀਗੀ ਘਰ ਇੱਧਰ।
ਜਿਹੜੀ ਕੱਲ ਕਹਿੰਦਾ ਨੁਕਰੀ ਨੁਕਰੀ ਘਰੇ ਆ ਗਈ,
ਹਾਂ, ਨੌਕਰੀ ਨੌਕਰੀ ਘਰੇ ਆ ਗਈ। ਫੜ ਲਾ।
ਨੁਕਰੀ ਬੰਦਿਆਂ ਦੇ ਸਾਹਮਣੇ ਫੜੀ ਹੈ। ਲਓ ਬਾਬੇ, ਚੂਚਿਆਂ ਦਾ ਕੰਮ ਬੰਦਾ ਮਿਹਨਤ ਕਰੀ ਜਾਂਦਾ ਹੈ।
ਲਓ ਭਰਾ ਨੂੰ ਮਿਲ ਲਓ, ਆਪਣਾ ਨੰਬਰ ਵੀ ਬੋਲਦੀ ਆ।
ਚੂਚੇ
ਆ ਚੱਕ ਕੇ ਦਿਖਾ, ਆਪਣੇ ਚੱਕ ਦੇ। ਲਓ ਜੀ,
ਕਿੰਨੇ ਦਾ ਜੋੜਾ?
ਜੋੜਾ ਭਾਜੀ 250 ਰੁਪਏ ਦਾ।
ਉੱਚੀ ਬੋਲੋ ਮਾੜਾ ਜਿਹਾ।
ਜੇ ਇਕੱਠੇ ਇਕੱਠੇ ਦੇਣੇ ਹੋਣ?
ਉੱਥੇ ਲੈਸ ਕਰ ਦਈਦੇ ਭਾਜੀ, ਜਾਇਜ਼ ਹੋ ਜਾਂਦਾ ਰੇਟ।
ਨੰਬਰ ਦੱਸ ਦਿਓ ਆਪਣਾ।
ਨੰਬਰ ਹੈਗਾ ਜੀ 84272 400 ਪੂਰਾ 47।
ਓਕੇ।
ਹਾਂਜੀ।
ਕਿੱਥੋਂ ਹੁੰਦੇ ਉਹਦਾ?
ਤਰਨਤਾਰਨ ਜ਼ਿਲ੍ਹਾ ਜੀ ਆਪਣਾ।
ਠੀਕ ਆ। ਇੱਧਰ ਫਿਰ ਕਿੱਦਾਂ ਰੋਜ਼ ਹੀ ਅਪ ਡਾਊਨ?
ਨਹੀਂ ਜੀ, ਇੱਧਰ ਆਪਾਂ ਨਵੇਂ ਸ਼ਹਿਰ ਰੁਕ ਜਾਈਦਾ ਢਾਬੇ ਤੇ ਰਾਤ ਨੂੰ।
ਅੱਛਾ ਜੀ।
ਹਾਂਜੀ
ਅੰਕਲ ਹੁਣੀ ਲੱਗੇ ਸੌਦਾ ਮਾਰਨ ਹੈ।
ਹਾਂਜੀ।
ਅੰਕਲ ਸਾਰੇ ਹੀ ਕਿ ਇੱਕ?
ਨਹੀਂ, ਦੋ ਚਾਰ ਲੈਣੇ ਹੋਣੇ ਉਹਨੇ।
ਇਹ ਮੁੱਲ ਪੰਜ ਤੇ ਫੜ ਲਾ, ਪੰਜ ਤੇ ਫੜ ਲਾ।
ਕਿੰਨੇ ਕਿੰਨੇ ਦੇ ਕਹਿੰਦਾ?
250 ਦਾ ਕਹਿੰਦਾ ਦੋ। ਹੈ ਜੀ ਤੇ
ਥੱਲੇ ਵੀ ਆ ਉਹ। ਹੋਰ ਆ ਬਾਬੇ ਲੱਗੇ ਆ ਛਿੱਲਣ ਬਦਾਮ।
ਇਹਨੂੰ ਲਾਇਆ ਬਦਾਮ ਛਿੱਲਣ,
ਕੰਮ ਲੇਟ ਹੋ ਗਿਆ ਆ।
ਬਾਹਲਾ ਹੀ। ਤੇ ਆਹ ਜੁਗਾੜ ਦੇਖੋ ਕੀਤਾ, ਛਤਰੀ ਦਾ ਕੱਪੜਾ ਇੱਕ ਹੋਰ ਪਿਆ ਸੀ, ਆਪਾਂ ਲਾਏ ਸੀ ਨਾ ਜਿਹੜੇ ਪੁਰਾਣੇ, ਉਹ ਪੱਖੇ ਦੇ ਉੱਤੇ ਲਾ ਕੇ ਵਿੱਚ ਜਾਲੀ ਲਾਤੀ ਵੀ ਜਿਹੜਾ ਫਸੇ ਵੀ ਨਾ ਉੱਤੇ ਜਾਲੀ, ਤੇ ਉੱਪਰ ਡੋਲਤਾ ਪਾਣੀ ਕੱਪੜੇ ਦੇ। ਓਏ ਹੋਏ, ਏਸੀ ਵਾਲਾ ਕੰਮ ਬਣਿਆ ਹੋਇਆ ਹੈ ਜੀ, ਲੈ ਪੂਰਾ ਠੰਡਾ। ਇੱਥੇ ਹੁਣ ਕੂਲਰ ਮੈਂ ਕਹਿੰਦਾ ਜਿੱਤ ਕੇ ਲਿਆਈਏ ਯਾਰ, ਕੀ ਨਵਾਂ ਲਿਆਉਣਾ ਸੀ ਲੈ ਕੂਲਰ ਕਲਰ ਵਾਲੀ ਬਾਜੀ ਛੱਡ ਲਈਏ ਕਿਤੇ ਜਿੱਤ ਕੇ ਹੀ, ਮੈਂ ਕਹਿੰਦਾ ਕੂਲਰ ਲਾਈਏ ਇੱਥੇ।
ਹੈਂ? ਹੋਰ ਹੋਰ ਸਹੀ ਗੱਲ ਆ,
ਆ ਅੱਜ ਆਪਾਂ ਜਾਂਦੇ ਆ ਸ਼ਹਿਰ ਤੇ ਹਰਾ ਜਾਲ ਲਿਆਉਂਦੇ ਆ, ਇੱਧਰ ਲਾਉਣਾ, ਉੱਧਰ ਲਾਉਣਾ, ਮੋਹਰੇ ਤੇ ਪਿਛਲੇ ਬੰਨੇ ਚਾਰਾਂ ਦੀ, ਜਿਹੜਾ ਸੇਕ ਨਾ ਅੰਦਰ ਆਵੇ, ਹਨਾ ਸ਼ੀਲੇ।
ਸਹੀ ਗੱਲ ਆ। ਆ ਲਓ ਬਾਬੇ ਛਿੱਲ ਲਏ, ਇਹਨੂੰ ਧੋਣ ਲਾ ਚੱਲੇ ਹੁਣ।
ਹੁਣ ਧੋਲਾ ਇਹਨਾਂ ਨੂੰ ਚੰਗੀ ਤਰ੍ਹਾਂ ਤੇ ਕਬੂਤਰੀਆਂ ਲਾ ਕੇ ਬਾਬੇ ਉਹ ਤੇ ਫੇਰ ਕਰਦੇ ਆ ਬਾਕੀ ਦੀ ਗੱਲਬਾਤ। ਲਓ ਵੀ ਬਾਬੇ, ਉਹ ਗਿਰੀਆਂ ਗੁਰੀਆਂ ਪਾਤੀਆਂ ਇਹਨਾਂ ਨੂੰ ਕਬੂਤਰਾਂ ਨੂੰ ਜਿਹੜੇ ਕੱਲ ਨੂੰ ਕੱਢਣੇ ਆ। ਇਹਨਾਂ ਨੂੰ ਲੱਸੀ ਦੇਣੀ ਸ਼ੀਲੇ ਅੱਜ ਸ਼ਾਮ ਨੂੰ ਨਾ, ਖੱਟੀ ਲੱਸੀ ਦੇਵਾਂਗੇ ਇਹਨਾਂ ਨੂੰ।
ਠੀਕ ਆ।
ਤੁਹਾਨੂੰ ਵੀ ਪਾ ਦਿੰਨੇ ਆ, ਸਬਰ ਕਰੋ, ਸ਼ੇਰਾ ਤਾਂ ਲੈਣ ਦਿਓ ਬਾਬਿਓ। ਛਿੱਲਾ ਛਿੱਲਾ ਕੱਟ ਲਾ ਕੱਟ ਲਾ, ਮਮਾ ਭੁੱਖੀਆਂ ਤੜਾਈ ਜਾਂਦਾ।
ਉਹ 200 ਬਦਾਮ ਕਰੇ ਕੱਟਣਾ ਸੌਖਾ, ਛਿੱਲਣਾ ਕੱਟਣਾ ਘੰਟਾ ਡੇਢ ਲੱਗ ਜਾਂਦਾ ਆਰਾਮ ਨਾਲ।
ਇਹਦਾ ਸਾਲਾ ਹਲਵਾਈਆਂ ਵਾਂਗੂ ਕੱਪੜਾ ਰੱਖ ਕੇ ਬਹਿ ਜਾਂਦਾ, ਪਰ ਹੱਥ ਦੀ ਸਪੀਡ ਬਹੁਤ ਆ ਛਿੱਲੇ ਤੇਰੀ। ਮੈਨੂੰ ਉਹ ਟਰੇ ਜੀ ਤੇ ਕੱਟਣੀ ਆਉਂਦੀ, ਉਹ ਤਾਂ ਲੰਮੇ ਰੱਖ ਕੇ ਨਾ, ਉਹੀ ਕੰਮ ਸਹੀ ਲੱਗਦਾ। ਇਦਾਂ ਮੈਂ ਹੌਲੀ ਹੌਲੀ ਹੌਲੀ, ਇਹ ਤਾਂ ਮੈਂ
ਨਹੀਂ ਨਹੀਂ, ਆਹ ਦੇ ਸਾਹਮਣੇ ਕੱਟ ਹੁੰਦੇ ਕਿ ਨਹੀਂ?
ਆਹੋ ਸਪੀਡ ਵਾਧੂ ਆ। ਲੈ
ਬਦਾਮ ਵੀ ਦੇਖ ਕੇ ਤਾਂ ਕੱਟ ਹੁੰਦੇ ਆ ਨਾ, ਇੱਕ ਨੰਬਰ।
ਆ ਟੋਕਾ ਚੱਲਦਾ ਟੋਕਾ, ਚੱਕੀ ਜਾਓ ਚੱਕੀ ਜਾਓ ਫੱਟੇ। ਹਾਂ ਵੀ ਰੱਖੀਏ ਪਾਣੀ ਧਾਣੀ ਤੁਹਾਨੂੰ। ਇਹ ਬਾਬੇ ਉੱਡ ਕੇ ਆਈਆਂ ਸੀ, ਧੁੱਪਿਓ ਲਾਈਆਂ ਤੇ ਧੁੱਪੇ ਹੀ ਸਵੇਰ ਦੀਆਂ ਤਾਂ ਉੜੀਆਂ ਤਾਂ 10-15 ਮਿੰਟ ਹੀ ਆ। ਇਹ ਨਵੀਆਂ ਨਵੀਆਂ ਕੱਢਣ ਲੱਗੇ ਹਜੇ, ਤੇ ਇਹਨਾਂ ਨੂੰ ਹੁਣ 15-20 ਮਿੰਟ ਹੋ ਗਏ ਆ, ਇਹਨਾਂ ਨੇ ਆਪਣਾ ਰਿਲੈਕਸ ਹੋ ਗਏ। ਤਾਂ ਹੁਣ ਇਹਨਾਂ ਨੂੰ ਪਾਣੀ ਪਾਉਂਦੇ ਆ ਗਲੂਕੋਸ਼ ਵਾਲਾ, ਕਿਉਂਕਿ ਧੁੱਪਿਓ ਆਈਆਂ ਹੁਣ। ਤੇ ਆ ਜਾਓ ਬਾਬੇ ਪਾਣੀ ਪਾਉਂਦੇ ਆ, ਵਿੱਚ ਲਵੇੜਤੀ ਉਹਨੂੰ, ਛਤਰੀ ਤੇ ਰੱਖ ਲਿਆ ਆਪਾਂ, ਉਹ ਛਤਰੀ ਤੇ ਰਿਹਾ ਕਰੂਗੀ ਆਪਣੇ ਹੁਣ। ਲਓ ਵੀ ਬਾਬਿਓ, ਇਹ ਜੂਨ ਮਹੀਨੇ ਵਾਲਿਆਂ ਨੂੰ ਧੁੱਪਾਂ ਲਵਾਉਣ ਡਏ ਅੱਜ ਕੱਢ ਕੇ, ਸੇਕਣ ਧੁੱਪ ਧੁੱਪ।
ਇਹ ਜੂਨ ਵਾਲੇ ਆ ਆਪਣੇ।
ਲੈ ਓਏ ਚਵਲ ਕਿਸੇ ਥਾਂ ਦੀ
ਉਹ ਛਤਰੀ ਤੇ ਬਹਿੰਦਾ ਵਿਚਾਰਾ। ਬੈਠੇ
ਗਾਲਾਂ ਹੀ ਸੁਣਦਾ ਮੈਂ ਤਾਂ। ਦੇਖੋ ਬਾਬਾ, ਬਾਕੀ ਛਤਰੀ ਤੇ ਉਹ ਕੱਲਾ ਹੀ ਉਹ ਤੇ।
ਆਇਆ ਪਤੰਦਰਾ, ਚੱਲ ਛਤਰੀ ਤੇ।
ਚਲੋ ਚਲਾ ਲੈ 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 ਲੈ, ਇਹ ਉਹਦੇ ਰੋਕਟ ਰੋਕਟ।
ਇਹ ਨਹੀਂ ਬੰਦਾ ਛਤਰੀ ਦੇ ਮਿੱਤਰਾ,
ਓਏ ਹੋਏ, ਉਹ ਮੇਰੇ ਤੇ ਨਹੀਂ ਬਹਿਣਾ।
ਇਹ ਨਹੀਂ ਬੰਦਾ ਗੋਪੀ, ਇਹ ਨਹੀਂ ਮੰਨਦਾ ਛਤਰੀ ਦੇ।
ਆਈ ਬੈਠ ਕੇ ਆਈ।
ਮੰਨ ਤਾਂ ਗਿਆ ਤਾਂ। ਲਓ ਬਾਬੇ, ਦਿਖਾਤਾ ਹੀ।
ਕੱਢੀ ਜਾਂਦੇ ਆ Kabutar, ਕੱਢੀ ਜਾਂਦੇ ਆ। ਐ ਓਏ ਲਓ ਵੀ ਕਿੱਦਾਂ ਧੁੱਪ ਸੇਕ ਰਹੇ ਨੇ ਨਜ਼ਾਰੇ ਨਾਲ। ਕਹਿੰਦੇ ਡੱਬਾ ਰੱਤਾ ਮੋਜਰ।
ਥੋੜੀ ਜਿਹੀ ਦੂਜੀ ਵੀ ਖੋਲ ਲਾ।
ਛਤਰੀ ਦੂਜੀ ਵੀ ਲਾਤੀ ਬਾਬਿਓ। ਆ ਹੈਗੀ ਫਿੱਕੀ, ਉਹ ਹੈਗੀ ਗੂੜੀ ਨਵੀਂ। ਇਹ ਉਦਾਂ ਹੀ ਬਸ ਲਾਈ ਸੀ, ਅੰਦਰ ਲੱਗੀ ਲਾ ਦੇਣੀ ਇਹ ਵੀ। ਓਏ ਨਵੀਆਂ ਲਾ ਲਈਏ ਛਤਰੀਆਂ ਮੈਂ ਕਹਿੰਦਾ ਹਨਾ।
ਨਵੀਂ ਨਵੀਂ ਲਾ ਲਾਂਗੇ।
ਆ ਲਾ ਦਈਏ ਕੱਪੜਾ ਪੁਰਾਣਾ, ਇਹ ਵੀ ਕੰਮ ਖਰਾਬ ਕਰੂਗਾ। ਉਹ ਦੇਖ ਤਾਂ ਕਿੰਨਾ ਫਰਕ ਆ, ਜੋਗੀਆ ਜਿਹਾ ਬਣ ਗਿਆ ਕਲਰ, ਉਹ ਸੰਤਰੀ ਆ। ਹੈ ਲੋ ਵੀ ਬਾਬਿਓ, ਟਾਈਮ ਹੋ ਗਿਆ 5 ਵਜੇ ਦਾ, ਤੇ Kabutar ਕੱਢੇ ਸੀ ਜਿਹੜੇ ਬਾਹਰ, ਇਹਨਾਂ ਨੂੰ ਵੀ ਡੱਕ ਦਈਏ ਹਨਾ। ਕਿੱਦਾਂ ਨਜ਼ਾਰੇ ਲੈਣ ਦੇ ਥੱਲੇ ਉਤਰ ਕੇ। ਇਹ ਨਵੇਂ ਹੀ ਕੱਢੇ ਅੱਜ ਪਹਿਲੇ ਦਿਨ ਹੀ। ਇਹ ਜਿਹੜੇ ਜੂਨ ਮਹੀਨੇ ਚ ਬਾਜ਼ੀਆਂ ਛੱਡਣੀਆਂ ਨਾ ਆਪਾਂ, ਇਹ ਉਹ Kabutar ਆ। ਸਾਰੇ Kabutar ਜੂਨ ਮਹੀਨੇ ਲਈ ਆ, ਤੇ ਮਈ ਮਹੀਨੇ ਚ ਵੀ ਕੰਮ ਲਵਾਂਗੇ ਇਹਨਾਂ ਤੋਂ। ਤੇ ਹੁਣ ਕੱਢਦੇ ਆ, ਮਈ ਦੇ ਐਂਡ ਤੇ ਛੱਡਾਂਗੇ ਇਹਨਾਂ ਕਬੂਤਰਾਂ ਨੂੰ। ਚੱਲ ਪੈਣੇ, ਗਰਮੀ ਵਾਲੇ Kabutar ਆ, ਜਲਦੀ ਉਹ ਚੱਲ ਪੈਂਦੇ ਹੁੰਦੇ, ਲੋ ਵਾਲੇ ਹੀ ਆ Kabutar, ਤੇ ਇਹ 'ਚ ਕੋਈ ਜ਼ਿਆਦਾ ਔਖਾ ਨਹੀਂ ਹੋਣਾ ਆਪਾਂ ਨੂੰ।
ਨਿਸਰੇ ਆ Kabootar ਹੁਣ, ਜਿੱਦਾਂ ਵੱਡੇ ਹੋ ਗਏ ਨਾ ਜ਼ਿਆਦਾ ਤੇ ਕੱਢੇ ਹੈ ਨਹੀਂ ਆਪਾਂ, ਉਹਦੇ ਕਰਕੇ ਆ। ਕੋਈ ਇਹਨਾਂ ਨੂੰ ਗੁੜ ਗੁੜ ਦਿੱਤਾ ਸੀ ਸਾਰਿਆਂ ਨੂੰ ਤੇ ਧੁੱਪੇ ਪਾਏ ਸੀ। ਇੱਕ ਵਾਰੀ ਕੱਲ੍ਹ ਨੂੰ ਸ਼ਹਿਦ ਦੇਵਾਂਗੇ ਇਹਨਾਂ ਨੂੰ ਸਾਰਿਆਂ ਨੂੰ, ਕਿਉਂਕਿ ਜਿੰਨੀ ਚਰਬੀ ਚੁਰਬੀ ਆ ਇੱਥੇ ਹੀ ਗਾਲ ਲੈਣ ਬਹਿ ਕੇ, ਨਹੀਂ ਤਾਂ ਫਿਰ ਬਾਹਰ ਨਹੀਂ ਡਿੱਗਦਾ Kabootar ਫਿਰ। ਚਲੋ ਵੀ ਖੁੱਡੇ ਖੁੱਡੇ ਖੁੱਡੇ, ਲੋ ਵੀ Kabootar ਡੱਕਦੇ ਆ, ਇਹਨੇ ਆਪ ਹੀ ਆ ਜਾਣਾ ਹੁਣ। ਆਹ ਰਾਣੀਆਂ ਨੂੰ ਵੀ ਸੈਟਮੈਂਟ ਕੀਤਾ ਹੋਇਆ, ਪੱਖਾ ਚੱਲਣ ਡਿਆ, ਇਹ ਬੰਦ ਕਰ ਦਿੰਦੇ ਹੁਣ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਸਾਰੇ ਹੀ ਆ ਜਾਓ। ਚਲੋ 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 ਚਲੋ। ਲੋ ਵੀ Kabootar ਬਾਬੇ ਆਪ ਹੀ ਆਈ ਜਾਂਦੇ ਖੁੱਡੇ 'ਚ। ਚੱਕੋ ਚੱਕੋ ਸਾਰੇ ਹੀ ਆ ਜਾਓ, ਆ ਜਾਓ। ਤੁਹਾਨੂੰ ਬੋਦਾ ਕਹਿਣਾ ਪਊਗਾ। ਆਇਓ ਆਇਓ, ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਡਰ ਹੀ ਆਉਣ ਡਏ ਆ, ਕਿਉਂਕਿ ਅੱਜ ਪਹਿਲੇ ਦਿਨ ਹੀ ਕੱਢੇ ਨਾ, ਅਜੇ ਆਉਣ ਲੱਗ ਜਾਣਗੇ ਫਿਰ ਤਾਂ ਆਦਤ ਪੈ ਜੂਗੀ ਇਹਨਾਂ ਨੂੰ। ਅਜੇ ਉਧਰ ਦੂਜੀ ਛਤਰੀ ਤੇ ਵੀ ਬੈਠੇ ਹੋਣੇ ਤਿੰਨ ਚਾਰ, ਇੱਧਰ ਉੱਧਰ ਜਾਊਗੇ ਤੇ ਫੇਰ ਆਊਗੇ। ਬਾਕੀ ਆ ਇੱਧਰ ਆਈ ਜਾਂਦੇ Kabootar ਅੰਦਰ ਸਾਰੇ। ਆਇਓ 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 ਆਇਓ, ਆ ਲੈ ਆ ਲੈ, ਆਇਆ ਪੁੱਤ ਆ ਜਾ ਓਏ। ਇਹਨਾਂ ਨੂੰ ਬਾਹਰ ਜਾ ਕੇ ਮੈਨੂੰ ਲੱਗਦਾ ਡੱਕਣੇ ਪੈਣੇ ਆ, ਅੰਦਰ ਜਾ ਕੇ ਐਦਾਂ ਨਹੀਂ ਮੰਨਦੇ। ਲੈ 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 ਲੈ, ਇੱਧਰ ਨੂੰ ਤੁਰਿਆ। ਚਲੋ ਡੱਕ ਕੇ ਬਾਬੇ ਫੇਰ ਕਰਦੇ ਆ ਗੱਲ। ਆ ਗਿਆ ਆ ਗਿਆ ਆ ਗਿਆ ਆ ਗਿਆ, ਉਹ ਵੀ ਆ ਗਿਆ। ਓਏ ਹੋਏ ਮੁੜ ਗਿਆ, ਚੀਨਾ ਪਿੱਛੇ ਮੁੜ ਗਿਆ। ਆ ਜਾਓ ਓਏ, ਨਹੀਂ ਮੰਨਦੇ ਬਈ। ਆਹ ਰੌਣਕ ਲਾਈ ਆ ਕਬੂਤਰਾਂ ਨੇ ਆਪ। ਓਏ ਹੋਏ ਹੋਏ, ਆ ਗਿਆ ਆ ਗਿਆ ਆ ਗਿਆ, ਇੱਕ ਹੋਰ ਆ ਗਿਆ। ਚਲੋ ਵੀ ਚਲੋ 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 ਚਲੋ, ਤੁਸੀਂ ਵੀ ਉੱਧਰ ਚਲੋ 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 ਚਲੋ। ਖੁੱਡੇ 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 ਖੁੱਡੇ, ਚਲੋ ਚਲੋ ਅੰਦਰ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚਲੋ ਚੱਲ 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 ਪੁੱਤ ਚੱਲ, ਚਲੋ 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 ਚਲੋ, ਖੁੱਡੇ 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 ਖੁੱਡੇ, ਚਲੋ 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 ਚਲੋ। ਗਏ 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 ਸਾਰੇ, ਚਲੋ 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 ਜੀ, ਉੱਡ ਗਏ ਗਏ ਸਾਰੇ। ਉੱਪਰ ਵਾਲੇ ਵੀ Kabootar ਸਾਰੇ ਹੀ ਲਾ ਲਿਆਂਦੇ ਬਾਬੇ, ਜਿਹੜੇ ਆਪਾਂ ਉੱਪਰ ਸੀ ਨਾ Kabootar ਚਾਰ ਪੰਜ, ਉਹ ਵੀ ਥੱਲੇ ਛੱਡਦੇ ਹੁਣ ਲਿਆ ਕੇ। ਆਹ ਸੀਗੇ Kabootar ਤੇ ਸਾਰੇ Kabootar ਆਹ ਚੱਲ ਥੱਲੇ ਵਾਲੇ ਸੀ। ਆ ਵੀ Kabootar ਆਪਣਾ 10 ਵਾਰ ਸਾਫ਼ ਹੋ ਗਿਆ ਹੁਣ, ਇਹਨੂੰ ਵੀ ਕੱਢਾਂਗੇ। ਇਹ ਜਿਹੜੇ ਤਾਂ ਆਪਣੇ ਨਾਲ ਪੁਰਾਣੇ ਜੁੜੇ ਆ ਨਾ, ਉਹਨਾਂ ਨੂੰ ਪਤਾ ਹੋਊਗਾ, ਇਹ ਆਪਾਂ ਸਭ ਪਿਛਲੇ ਸਾਲ ਸਭ ਤੋਂ ਪਹਿਲੀ ਬਾਜੀ ਛੱਡਣ ਨੂੰ ਇਹ Kabootar ਕੱਢਿਆ ਸੀ। ਇਹਨੂੰ ਬੈਰੀ ਨੇ ਸੁੱਟ ਦਿੱਤਾ ਸੀ ਤੇ ਬਾਅਦ 'ਚੋਂ ਇਹ Kabootar 'ਚ ਪ੍ਰੋਬਲਮ ਪੈ ਗਈ। ਉਹਦਾ Kabootar ਇਹ 5-6 ਵਜੇ ਤੱਕ ਉੜ ਗਿਆ ਸੀ Kabootar ਘਰੇ ਹੀ, ਫਿਰ ਇਹਨੂੰ ਰੋਕ ਲਿਆ ਸੀ। ਹੁਣ ਐਤਕੀ ਇਹਨੂੰ ਕੱਢਾਂਗੇ ਹੈ ਨਾ। ਉਹ ਵੀ ਪਿਛਲੇ ਸਾਲ ਉਡਾਇਆ, ਉਹ ਵੀ ਵਧੀਆ ਉੜਿਆ। ਤੇ ਹੋਰ ਆ ਵੀ ਪਿਛਲੇ ਸਾਲ ਉਡਾਇਆ ਪਰਲਾ ਤੀਜੇ ਨੰਬਰ ਵਾਲਾ ਪੂਛ ਵਾਲਾ, ਇਹ ਸ਼ੀਲੇ ਕੋਲ ਉੱਡ ਕੇ ਆਇਆ ਸੀ। ਤੇ ਹੋਰ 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 ਬਾਬੇ ਕਿਹੜਾ ਉੜਿਆ ਪਿਛਲੇ ਸਾਲ ਆਪਣੇ ਕੋਲ?
ਇੱਥੇ ਚਿੱਟੀ ਅੱਖ ਦਾ ਹੋਣਾ। ਆਹ ਵੀ Kabutar ਬਹੁਤ ਉੜਿਆ। ਇਹਦੇ ਪੱਠੇ ਆ, ਆਈ ਆਸ Kabutar ਦੇ ਆ ਪੱਠੇ ਆ। ਆਹ ਕੱਢਣਾ ਨਹੀਂ ਉਹਦਾ ਆਪਾਂ ਹੁਣ, ਕੱਢਣ ਨੂੰ ਕੱਢ ਵੀ ਸਕਦੇ ਪਰ ਕੱਢਣਾ ਨਹੀਂ। ਆਹ ਇੱਕ ਝੋਲੀ ਲਈ ਸੀ ਇਹਦੀ, ਆਂਡੇ ਲਵਾਏ ਸੀ ਤੇ ਪਾਲੇ ਕਿਸੇ ਹੋਰ ਨੇ ਸੀ। ਇੱਕ ਆਹ ਰੱਤਾ ਤੇ ਇੱਕ ਆਹ ਰੱਤਾ, ਇਹ ਉੜਦੇ ਬਹੁਤ ਵਧੀਆ Kabutar. ਚਲੋ ਬਾਬੇ, ਆ ਵੀ ਦਾਣਾ ਸ਼ਾਣਾ ਚੱਕ ਚੁੱਕ ਕੇ ਬੈਠੀਆਂ ਆ ਤੇ ਪਾਣੀ ਪੂਣੀ ਇਹਨਾਂ ਨੂੰ ਹੁਣ ਇੱਕ ਵਾਰੀ ਸ਼ਾਮਾਂ ਨੂੰ ਪਾ ਦਿਆਂਗੇ, ਬਸ ਇੰਨਾ ਹੀ ਕੰਮ ਆ। ਉਹ ਰੰਗ ਵਾਲੀ ਆਪਾਂ ਲਵੇੜਤੀ ਇੱਕ ਆਹ ਢਾਂਗੀ ਦੇ ਬੰਨਣ ਨੂੰ, ਇਹਨੂੰ ਪੱਕਾ ਹੀ ਹੁਣ ਢਾਂਗੀ ਤੇ ਲਾਵਾਂਗੇ। ਇਹ ਉੱਡੀ ਤਾਂ ਹੈ ਨਹੀਂ, ਜ਼ੋਰ ਜ਼ੋਰ ਲਾ ਕੇ ਦੇਖ ਲਿਆ, ਇਹਨੂੰ ਢਾਂਗੀ ਤੇ ਲਾਵਾਂਗੇ। ਮੱਠੀ ਉਹਦੇ ਮਿੱਠੀ ਜੀ ਆ ਕਬੂਤਰੀ, ਜਿੱਦਾਂ ਕੋੜ ਕੂੜੀ ਨਹੀਂ ਹੈਗੀ, ਤੇ ਇਹਨੂੰ ਲਾ ਲਾਂਗੇ ਹਨਾ। ਆਹ ਕਬੂਤਰਾਂ ਦਾ ਪਾਣੀ ਪੂਣੀ ਬਦਲਦੇ ਆ ਇੱਕ ਵਾਰੀ, ਉਹਦਾ ਪਹਿਲਾਂ ਬਦਲਤਾ ਸੀ ਇੱਕ ਵਾਰੀ, ਹੁਣ ਫੇਰ ਬਦਲਦੇ ਆ। ਤੇ ਓਕੇ ਫੇਰ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਅੱਜ Kabutar ਉਡਾਏ ਨਹੀਂ ਸੀ, ਇਸ ਕਰਕੇ ਵਲੌਗ ਅੱਜ ਫੇਰ ਛੋਟਾ ਹੀ ਆ। ਕੱਲ ਨੂੰ Kabutar ਹੁਣ ਆਪਾਂ ਰੱਖੀ ਬਾਬਿਓ ਆਪਣੇ ਪਿੰਡ ਬਾਜੀ, ਬਾਜੀ ਰੱਖੀ ਆਪਾਂ 4 ਮਈ ਦੀ। 26 ਮਈ ਨੂੰ ਐਂਟਰੀਆਂ ਫੜਨੀਆਂ, 4 ਮਈ ਦੀ ਬਾਜੀ ਆਪਣੇ ਪਿੰਡ ਮਲਕਪੁਰ। ਤੇ ਜਿਹੜੇ ਵੀ ਵੀਰ ਨੇ Kabutar ਛੱਡਣਾ, ਹੁਮ ਹੁਮ ਆ ਕੇ ਪਹੁੰਚ ਸਕਦਾ।